ਦਸੰਬਰ ਦੀ ਠੰਡੀ ਰਾਤਾਂ 'ਚ ਅਗਰ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਗਰਮ ਦੁੱਧ ਦੀ ਸੇਵਾ ਨਾ ਹੁੰਦੀ ਤਾਂ ਕੀ ਉਹ ਆਪਣੇ ਸਟੈਂਡ ਦੇ ਉੱਤੇ ਕਾਇਮ ਰਹਿ ਪਾਉਂਦੇ? ਨਹੀਂ ਰਹਿ ਪਾਉਂਦੇ। ਇਸ ਕਰਕੇ ਜਿਸਲੇ 3 ਦਿਨ ਬਾਅਦ
ਇਹਨਾਂ ਨੇ ਬਾਈ ਜੀ ਨੇ ਇੱਕ ਗੱਲ ਕਹੀ ਕਿ ਜੇ ਮੋਤੀ ਮਹਿਰਾ ਜੀ ਦੁੱਧ ਨਾ ਪਿਆਉਂਦੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ, ਤਾਂ ਉਹ ਕੀ ਸਟੈਂਡ 'ਤੇ ਖੜ੍ਹੇ ਰਹਿੰਦੇ? ਇਹ ਕਹਿੰਦੇ ਜੀ ਨਹੀਂ, ਸਟੈਂਡ 'ਤੇ ਨਹੀਂ ਖੜ੍ਹੇ ਰਹਿੰਦੇ। ਅਤੇ ਆਪਾਂ ਮੋਤੀ ਮਹਿਰਾ ਜੀ ਨੂੰ ਨਹੀਂ ਮਾੜਾ ਬੋਲ ਰਹੇ ਅਤੇ ਨਾ ਉਹਨਾਂ ਬਾਰੇ ਕੁਛ ਆਪਾਂ, ਤੁਸੀਂ ਬਾਅਦ 'ਚੋਂ ਵੀਡੀਓ ਚੱਕ ਲੈਂਦੇ ਹੋ ਹੈ ਨਾ, ਉਹਨਾਂ ਬਾਰੇ ਇੱਦਾਂ ਕਿਹਾ ਜੀ ਉੱਦਾਂ ਕਿਹਾ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿ ਰਹੇ। ਮੋਤੀ ਮਹਿਰਾ ਜੀ ਦੀ ਬਹੁਤ ਵੱਡੀ ਕੁਰਬਾਨੀ ਆ ਹੈ ਨਾ, ਉਹਨਾਂ ਨੇ ਦੁੱਧ ਪਿਆਇਆ ਹੈ ਨਾ, ਪੈਸੇ ਦੇ ਕੇ ਉਹ ਚੋਰੀਓਂ ਜਿਹੜੇ ਉੱਥੇ ਰੱਖੇ ਹੋਏ ਸੀ ਸਿਕਿਉਰਿਟੀ ਗਾਰਡ ਲਾ ਲਓ, ਅੱਜ ਦੀ ਬੋਲੀ 'ਚ ਦੱਸਾਂ ਜੀ ਤੁਹਾਨੂੰ, ਉਹਨਾਂ ਨੂੰ ਪੈਸੇ ਦੇ ਕੇ ਉਹ ਦੁੱਧ ਪਿਆਉਂਦੇ ਸੀਗੇ ਉਹ ਹੈ ਨਾ। ਅਤੇ ਬਹੁਤ ਵਧੀਆ, ਸਭ ਤੋਂ ਮਤਲਬ ਵਧੀਆ ਕੰਮ ਕੀਤਾ ਉਹਨਾਂ ਨੇ ਅਤੇ ਉਹਨਾਂ ਨੇ ਦੁੱਧ ਪਿਆਇਆ ਹੈ ਨਾ। ਅਤੇ ਇਹ ਬੰਦੇ ਕੀ ਕਹਿ ਰਹੇ ਆ, ਵੀਰ ਜੀ ਆਪਣਾ ਕਹਿੰਦਾ ਜੀ ਜਿਹੜਾ ਜੇ ਦੁੱਧ ਨਾ ਪਿਆਉਂਦੇ ਤਾਂ ਉਹ ਆਪਣੇ ਸਟੈਂਡ 'ਤੇ ਖੜ੍ਹੇ ਨਹੀਂ ਰਹਿ ਸਕਦੇ ਸੀਗੇ, ਠੀਕ ਆ ਨਾ ਜੀ। ਮੋਤੀ ਮਹਿਰਾ ਜੀ ਦਾ ਜਦੋਂ ਪਤਾ ਲੱਗਿਆ ਬਾਅਦ 'ਚੋਂ ਵੀ ਹਾਂ ਇਹਨਾਂ ਦਾ ਪਰਿਵਾਰ ਸਮੇਤ ਉਹਨਾਂ ਨੂੰ ਕੋਹਲੂ 'ਚ ਪੀੜਤਾ ਸੀਗਾ ਸਾਰੇ ਪਰਿਵਾਰ ਨੂੰ, ਜਿਹੜੇ ਉੱਥੇ ਤੁਸੀਂ fatehgarh sahib ਜਾਓਗੇ ਤਾਂ ਉੱਥੇ ਗਲਾਸ ਵੀ ਪਏ ਨੇ ਹੈ ਨਾ, ਜਿਨ੍ਹਾਂ ਗਲਾਸਾਂ ਦੇ ਵਿੱਚ ਉਹਨਾਂ ਨੂੰ ਦੁੱਧ ਪਿਆਇਆ ਗਿਆ ਸੀ। ਅਤੇ ਹੁਣ ਗੱਲ ਕਰਦੇ ਹਾਂ ਇਸ ਵੀਡੀਓ ਬਾਰੇ ਜਿਹੜੀ ਆਪਾਂ ਗੱਲ ਕਰਨੀ ਅੱਜ। ਉਹ ਕਹਿੰਦੇ ਜੀ ਇਹ ਸਟੈਂਡ 'ਤੇ ਖੜ੍ਹੇ ਨਾ ਰਹਿੰਦੇ, ਠੀਕ ਆ ਜੀ। ਨੋਰਮਲ ਤੌਰ 'ਤੇ ਆਪਾਂ ਨੂੰ ਇਹੀ ਦੱਸਿਆ ਗਿਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਫੜਿਆ ਗਿਆ, ਫੜ ਕੇ ਸਾਹਿਬਜ਼ਾਦਿਆਂ ਨੂੰ, ਠੀਕ ਆ, ਨੀਹਾਂ 'ਚ ਚਿਣਤਾ, ਉਹ ਦੁੱਧ ਪਿਆਉਂਦੇ ਹੁੰਦੇ ਸੀਗੇ। ਬਟ ਜਿਹੜੀਆਂ ਡੀਪਲੀ ਗੱਲਾਂ, ਉਹ ਕਾਫੀ ਗੱਲਾਂ ਲੁਕੋਈਆਂ ਜਾਂਦੀਆਂ ਹੁੰਦੀਆਂ, ਅਤੇ ਉਹ ਗੱਲਾਂ ਸੀਗੀਆਂ ਇਹ। ਜਦੋਂ ਉਹਨਾਂ ਨੂੰ ਫੜਾਇਆ ਸੀ ਉਦੋਂ ਉਹਨਾਂ 'ਤੇ ਮਿਰਚਾਂ ਵਾਲਾ ਜਿਹੜਾ ਬੋਰੀਆਂ ਨਹੀਂ ਹੁੰਦੀਆਂ ਆਪਣੇ ਮਿਰਚਾਂ ਵਾਲੀਆਂ, ਉਹ ਉਹਨਾਂ ਦੇ ਉੱਪਰ ਪਾ ਕੇ ਫਿਰ ਉਹਨਾਂ ਨੂੰ ਮੋਰਿੰਡੇ ਤੋਂ ਉੱਥੇ ਤੱਕ ਲੈ ਕੇ ਆਏ ਸੀਗੇ। ਉਹਨਾਂ ਨੂੰ ਕਹਿੰਦੇ ਆ ਗੱਡੇ ਮਗਰ ਬੰਨ੍ਹ ਕੇ, ਮਤਲਬ ਤੋਰ ਕੇ ਲੈ ਕੇ ਆਏ ਹੋਏ ਖਿੱਚ ਕੇ, ਠੀਕ ਆ ਨਾ। ਉਦੋਂ ਨਹੀਂ ਉਹ ਡੋਲੇ, ਠੀਕ ਆ ਨਾ। ਉਸ ਤੋਂ ਬਾਅਦ ਉਹ ਗਾਹਾਂ ਗਏ, ਉੱਥੇ ਜਾ ਕੇ ਉਹ ਦੁੱਧ ਪਿਆਉਂਦੇ ਰਹੇ, ਬਹੁਤ ਵੱਡਾ ਕੰਮ ਕੀਤਾ। ਉਸ ਤੋਂ ਬਾਅਦ ਹੈ ਨਾ ਉਹਨਾਂ ਨੂੰ ਉੱਥੇ ਜਾਂਦੇ ਰਹੇ, ਬੁਲਾਉਂਦੇ ਰਹੇ, ਅਦਾਲਤ ਲਾ ਲਓ ਉਹਦੇ 'ਚ ਬੁਲਾਉਂਦੇ ਰਹੇ ਕਚਹਿਰੀ ਦੇ ਵਿੱਚ ਹੈ ਨਾ। ਅਤੇ ਕਚਹਿਰੀ 'ਚ ਬੁਲਾਉਂਦੇ ਰਹੇ, ਕਚਹਿਰੀ 'ਚ ਬੁਲਾ ਕੇ ਉਹਨਾਂ ਨੂੰ ਪਹਿਲੇ ਦਿਨ ਵੀ ਇਹੀ ਗੱਲਾਂ ਕਹੀਆਂ ਗਈਆਂ ਕਿ ਆਪਣਾ ਧਰਮ ਛੱਡ ਦਿਓ, ਤੁਹਾਨੂੰ ਆਪਾਂ ਜੋ ਮੰਗੋਗੇ ਉਹ ਦੇਵਾਂਗੇ, ਇੰਨੇ ਪੈਸੇ ਦੇਵਾਂਗੇ ਹੈ ਨਾ, ਤੁਸੀਂ ਇੰਨੇ ਪੈਸੇ ਲਓਗੇ, ਤੁਸੀਂ ਜੋ ਤੁਹਾਨੂੰ ਚਾਹੀਦਾ, ਰਾਣੀਆਂ ਚਾਹੀਦੀਆਂ ਤੁਹਾਨੂੰ, ਹੀਰੇ ਜਵਾਹਰਾਤ, ਰਾਜਿਆਂ ਵਾਂਗੂ ਤੁਸੀਂ ਰਹੋਗੇ, ਤੁਸੀਂ ਬਸ ਆਪਣਾ ਧਰਮ ਛੱਡ ਦਿਓ। ਉਦੋਂ ਨਹੀਂ ਉਹਨਾਂ ਨੇ ਧਰਮ ਛੱਡਿਆ। ਅਤੇ ਇਹ ਵੀਰ ਜੀ ਦਾ ਕਹਿਣ ਦਾ ਕੀ ਮਤਲਬ ਹੈਗਾ ਵੀ ਉਹ ਜੇ ਉਹ ਦੁੱਧ ਨਾ ਪਿਆਉਂਦੇ ਤਾਂ ਉਹਨਾਂ ਦੀ ਹਿੰਮਤ ਨਾ ਵੱਧਦੀ ਅਤੇ ਉਹ ਆਪਣਾ ਧਰਮ ਛੱਡ ਦਿੰਦੇ ਹੈ ਨਾ। ਇਨਡਾਇਰੈਕਟਲੀ ਵੀ ਇਹ ਕਹਿਣ ਦਾ ਤਾਂ ਇਹੀ ਮਤਲਬ ਆ। ਪਹਿਲੀ ਗੱਲ, ਉਹਨਾਂ ਦਾ ਪੂਰਾ ਪਰਿਵਾਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ, ਉਹਨਾਂ ਨੇ ਕੁਰਬਾਨੀ ਦਿੱਤੀ ਦਿੱਲੀ ਦੇ ਚਾਂਦਨੀ ਚੌਂਕ 'ਚ ਜਾ ਕੇ, ਠੀਕ ਆ। ਉਸ ਤੋਂ ਬਾਅਦ ਉਹਨਾਂ ਦਾ ਪਿਓ gurugobind singh ji, ਜਿਨ੍ਹਾਂ ਨੂੰ ਬਾਗੀ ਕਿਹਾ ਜਾਂਦਾ ਸੀ, ਉਹ ਬਾਗੀ ਦੇ ਪੁੱਤਰ ਸੀ। ਉਹ ਪਿੱਛੇ ਹਟਣ ਵਾਲੇ ਨਹੀਂ ਸੀ। ਤੁਸੀਂ ਭੁੱਲ ਜਾਓ, ਤੁਸੀਂ ਉਹਨਾਂ ਨੂੰ ਨਾ ਇੱਦਾਂ ਦੀਆਂ ਗੱਲਾਂ ਕਹਿ ਕਹਿ ਕੇ ਤੁਸੀਂ ਚਲੋ, ਜੇ ਤੁਸੀਂ ਕੋਈ ਵੀਡੀਓ 'ਚ ਲੱਗ ਰਿਹਾ ਵੀ ਤੁਸੀਂ ਸੇਵਾ ਕਰ ਰਹੇ ਹੋ ਕੋਈ ਤੁਸੀਂ ਮੋਤੀ ਮਹਿਰਾ ਜੀ ਦੇ ਨਾਮ 'ਤੇ, ਹੈ ਨਾ, ਚਲੋ ਵਧੀਆ ਗੱਲ ਆ, ਕਰੋ ਤੁਸੀਂ ਸੇਵਾ ਕਰੋ, ਪਰ ਕਿਸੇ ਨੂੰ ਇੱਦਾਂ ਤੁਸੀਂ ਉਹਨਾਂ ਨੂੰ ਅੱਗੇ ਦੀ ਅੱਗੇ ਤੁਸੀਂ ਬੱਚਿਆਂ ਦਾ ਉਹ ਬਦਲ ਜਾਂਦੇ ਜੀ, ਇਹ ਹੋ ਜਾਂਦਾ ਗਾ, ਤੁਸੀਂ ਇਹ ਕਿਉਂ ਆਪਣੇ ਆਪ ਦੀਆਂ ਮਨਘੜਤ ਗੱਲਾਂ ਅੱਗੇ ਕਿਉਂ ਕਰ ਰਹੇ ਹੋ, ਠੀਕ ਆ। ਉਸ ਤੋਂ ਬਾਅਦ ਜਦੋਂ ਕਚਹਿਰੀਆਂ 'ਚ ਜਾ ਜਾ ਕੇ ਉਹ ਕਹਿ ਰਹੇ ਸੀਗੇ ਕਿ ਹਾਂ ਤੁਸੀਂ ਆਪਣਾ ਧਰਮ ਬਦਲ ਦਿਓ, ਤੁਹਾਨੂੰ ਜੋ ਚਾਹੀਦਾ ਉਹ ਮਿਲੂਗਾ, ਇੰਨੇ ਪੈਸੇ ਤੁਸੀਂ ਹੀਰਿਆਂ 'ਚ ਰਹੋਗੇ, ਹੈ ਨਾ, ਮਹਿਲਾਂ 'ਚ ਰਹੋਗੇ, ਤੁਸੀਂ ਰਾਜੇ ਬਣਾ ਕੇ ਰੱਖਿਆ ਜਾਊਗਾ ਤੁਹਾਨੂੰ, ਉਦੋਂ ਨਹੀਂ ਉਹ ਬਦਲੇ, ਠੀਕ ਆ। ਉਸ ਤੋਂ ਬਾਅਦ ਵਿੱਚ ਜਿਹੜੀਆਂ ਇਤਿਹਾਸ ਦੀਆਂ ਕੁਛ ਗੱਲਾਂ ਲੁਕੋਈਆਂ ਗਈਆਂ ਸੀ, ਉਹ ਸੀਗੀਆਂ ਉਹਨਾਂ ਨੂੰ ਇੱਕ ਪਿੱਪਲ ਦੇ ਰੁੱਖ ਨਾਲ ਬੰਨ੍ਹਿਆ ਗਿਆ, ਠੀਕ ਆ। ਠੰਡ ਸੀਗੀ, ਤੁਹਾਨੂੰ ਪਤਾ ਹੀ ਆ ਕਿੰਨੀ ਜ਼ਿਆਦਾ ਠੰਡ ਹੁੰਦੀ ਆ, ਅਤੇ ਪਿੱਪਲ ਦੇ ਰੁੱਖ ਨਾਲ ਬੰਨ੍ਹਿਆ ਗਿਆ, ਉਹਨਾਂ ਦੇ ਛਮਕਾਂ ਮਾਰੀਆਂ ਗਈਆਂ, ਉਦੋਂ ਨਹੀਂ ਉਹ ਬਦਲੇ। ਉਹਨਾਂ ਦੇ ਪੱਥਰ ਮਾਰਿਆ ਗਿਆ, ਉਦੋਂ ਨਹੀਂ ਉਹ ਬਦਲੇ। ਤੁਸੀਂ ਮੈਨੂੰ ਦੱਸੋ, ਜੇ ਇੰਨੀ ਠੰਡ ਦੇ ਵਿੱਚ ਤੁਹਾਡੇ ਕੋਈ ਗਿੱਟਿਆਂ 'ਤੇ ਗੋਡਿਆਂ 'ਤੇ ਕੋਈ ਛਮਕਾਂ ਮਾਰੇ, ਕੋਈ ਪੱਥਰ ਮਾਰੇ, ਕਿੰਨਾ ਜ਼ਿਆਦਾ ਕਰੰਟ ਜਾਂ ਨਿਕਲਦਾ ਹੁੰਦਾ, ਕਿੰਨਾ ਜ਼ਿਆਦਾ ਮਤਲਬ ਪੀੜ ਹੁੰਦੀ ਹੋਣੀ, ਉਦੋਂ ਨਹੀਂ ਉਹ ਬਦਲੇ, ਠੀਕ ਆ ਨਾ। ਉਹਨਾਂ ਦੀ ਦਾਦੀ ਮਾਂ ਜਿਹੜੀ ਉਹਨਾਂ ਨੂੰ ਸਮਝਾਉਂਦੀ ਰਹੀ ਕਿ ਆਪਣਾ ਜਿਹੜਾ ਆਪਣਾ ਦਾਦਾ ਜੀ ਸੀ ਉਹਨਾਂ ਦੇ, ਗੁਰੂ ਤੇਗ ਬਹਾਦਰ ਜੀ, ਉਹਨਾਂ ਦੀ ਕੁਰਬਾਨੀ ਨੂੰ ਉਹ ਯਾਦ ਕਰਦੇ ਰਹੇ, ਹੈ ਨਾ, ਅਤੇ ਆਪਣੇ ਪਿਤਾ ਨੂੰ ਯਾਦ ਕਰਦੇ ਰਹੇ ਉਹ, ਠੀਕ ਆ ਨਾ। ਅਤੇ ਜਦੋਂ ਉਹ ਉਦੋਂ ਨਹੀਂ ਬਦਲੇ ਤਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਉਹ ਬਦਲ ਜਾਂਦੇ, ਬਦਲ ਜਾਂਦੇ? ਪਹਿਲੀ ਗੱਲ ਤਾਂ ਇਹ ਮਨਘੜਤ ਗੱਲ ਆ, ਜਿਹੜੀ ਚੀਜ਼ ਹੋਈ ਆ ਤੁਸੀਂ ਉਹ ਕਹੋ ਵੀ ਉਹ ਨਹੀਂ ਬਦਲੇ, ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ, ਉਹ ਆਪਣੇ ਜਿਹੜੇ ਸਿਦਕ 'ਤੇ ਖੜ੍ਹੇ ਰਹੇ, ਹੈ ਨਾ, ਚਾਹੇ ਉਹਨਾਂ ਦੀ ਉਮਰ ਬਹੁਤ ਘੱਟ ਸੀ। ਹੁਣ ਜੇ ਮੈਂ ਤੁਹਾਡੀ ਗੱਲ ਕਰਾਂ, ਤੁਸੀਂ ਵੀਡੀਓ ਪਾਈ ਹੈ ਕਹਿ ਕੇ, ਤੁਹਾਡੇ ਕਿਸੇ ਬੱਚੇ ਨੂੰ 7 ਤੇ 9 ਸਾਲ ਦਾ, ਤੁਹਾਡੇ ਸਾਲ ਦਾ ਤੁਹਾਡੇ ਕੋਈ ਬੱਚਾ ਲਿਆਓ, ਉਹਨੂੰ ਅਸੀਂ ਪੁੱਛਦੇ ਹਾਂ ਕਿ ਤੁਸੀਂ ਕੈਨੇਡਾ ਆਸਟ੍ਰੇਲੀਆ ਭੇਜ ਦਿੰਦੇ ਹਾਂ ਤੁਹਾਨੂੰ, ਤੁਹਾਨੂੰ ਇੰਨੇ ਪੈਸੇ ਮਿਲਣਗੇ, ਤੁਹਾਨੂੰ ਇੰਡੀਆ ਦਾ ਮਹਾਰਾਜਾ ਬਣਾ ਦਿੰਦੇ ਹਾਂ, ਤੁਸੀਂ ਆਪਣੇ ਮਾਂ ਪਿਓ ਨੂੰ ਛੱਡ ਦਿਓ, ਤੁਸੀਂ ਆਪਣਾ ਧਰਮ ਛੱਡ ਦਿਓ। ਗਰੰਟੀ ਆ ਜੇ ਉਹ ਧਰਮ 5 ਮਿੰਟ ਵੀ ਰੁਕ ਜਾਣ ਆਪਣੇ ਧਰਮ ਦੇ ਵਿੱਚ, ਉਹਦੀ ਕਹਿਣਗੇ ਠੀਕ ਆ ਜੀ ਛੱਡ ਦਿੰਦੇ ਅਸੀਂ ਆਪਣਾ ਧਰਮ, ਠੀਕ ਆ ਨਾ। ਇੱਦਾਂ ਫਾਲਤੂ ਦੀਆਂ ਗੱਲਾਂ ਨਾ ਬੋਲਿਆ ਕਰੋ, ਠੀਕ ਆ ਨਾ। ਮੈਂ ਕਿਸੇ ਦਾ ਵਿਰੋਧੀ ਨਹੀਂ ਹੈਗਾ, ਕਿਉਂਕਿ ਸਾਡੇ ਸਿੱਖ ਧਰਮ ਨੂੰ, ਸਿੱਖ ਨੂੰ ਜੇ ਇਹ ਇਤਿਹਾਸ ਨੂੰ ਪੜ੍ਹੋਗੇ, ਠੀਕ ਆ, ਉਹਦੇ 'ਚ ਹਿੰਦੂ ਵੀ ਰਹੇ ਨੇ, ਵਿੱਚ ਮੁਸਲਮਾਨ ਵੀ ਰਹੇ ਨੇ, ਠੀਕ ਆ, ਸਾਰੇ ਸਾਡੇ ਅਸੀਂ ਏਕਤਾ ਰੱਖਣਾ ਚਾਹੁੰਦੇ ਹਾਂ, ਪਰ ਇਹੋ ਜਿਹੀਆਂ ਜਿਹੜੀਆਂ ਮਨਘੜਤ ਗੱਲਾਂ ਬਣਾ ਕੇ ਤੁਸੀਂ ਅੱਗੇ ਨਾ ਕਰਿਆ ਕਰੋ, ਠੀਕ ਆ ਨਾ। ਉਹ ਅਡੋਲ ਸੀ, ਅਡੋਲ ਹੈਗੇ ਨੇ, ਅਤੇ ਉੱਥੇ ਜਾ ਕੇ ਦੇਖਿਓ ਤੁਸੀਂ, ਅੱਧੇ ਤਾਂ ਉੱਥੇ ਜਾਂਦੇ ਹੀ ਨਹੀਂ ਆ ਕਿ ਜੀ ਠੰਡ ਬਹੁਤ ਆ ਉੱਥੇ ਜੀ ਬਿਮਾਰ ਹੋ ਜਾਂਗੇ। ਅਤੇ ਫਿਰ ਉਹ ਬੱਚੇ ਕੌਣ ਸੀ ਜਿਹੜੇ ਉੱਥੇ ਖੜ੍ਹੇ ਸੀਗੇ? ਤੁਸੀਂ ਐਵੇਂ ਚੱਕ ਕੇ ਮੂੰਹ ਵੀਡੀਓ ਬਣਾ ਕੇ ਕਹਿ ਦਈਦਾ ਹੁੰਦਾ, ਹਾਂ ਜੀ ਬਸ ਤੁਹਾਨੂੰ ਬੋਲਣਾ ਆਉਂਦਾ, ਠੀਕ ਆ ਨਾ। ਇੱਦਾਂ ਨਾ ਕਰਿਆ ਕਰੋ, ਸਾਰੇ ਭਰਾ ਹੋ, ਠੀਕ ਆ, ਇਕੱਠੇ ਰਹੋ, ਮਿਲ ਜੁਲ ਕੇ ਰਹੋ। ਬਹੁਤ ਵੱਡੀ ਕੁਰਬਾਨੀ ਆ, ਫੀਲ ਕਰਿਆ ਕਰੋ, ਸਮਝਿਆ ਕਰੋ, ਠੀਕ ਆ ਨਾ ਗੱਲ ਨੂੰ, ਇਤਿਹਾਸ ਪੜ੍ਹੋ, ਫਿਰ ਸਾਰਾ ਸਮਝ ਆ ਜਾਊਗਾ, ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।